ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਜਿਹੜੀ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ ਤੇ ਜ਼ਿਲ੍ਹਾ ਲੱਗਦਾ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਰਾਜਪਾਲ ਦੇ ਘਰ ਪਹੁੰਚ ਚੁੱਕੇ ਆ। ਦੋ ਵਹਿੜਾਂ ਤੇ ਇੱਕ ਮੱਝ ਲੈ ਕੇ ਆਇਆ ਹੈ। ਕੀਮਤ ਬਹੁਤ ਬਹੁਤ ਹੀ ਜਾਇਜ਼ ਕੀਮਤ ਹੈ, ਨਾਰਮਲ ਜਿਹਨੂੰ ਕੀਮਤ ਕਹਿ ਦਿੰਦੇ ਨਾ, ਜਾਇਜ਼ ਕੀਮਤ ਦੇ ਵਿੱਚ ਕਈ ਵਾਰ ਕਹਿ ਦਈਏ ਕਿ ਉੜਦੀਆਂ ਜਾਣਗੀਆਂ, ਉਹ ਉੜਦੀਆਂ ਵਾਲਾ ਕੰਮ ਅੱਜ ਬਣ ਗਿਆ। ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ, ਫਰਜ਼ ਹੈ ਤੁਹਾਡਾ ਪੈਸੇ ਲਾਉਣੇ ਆ। ਤੇ ਆਓ ਆਪਣੇ ਵੀਰ ਨਾਲ ਛੋਟੇ ਨਾਲ ਕਰਦੇ ਹਾਂ ਗੱਲਬਾਤ। ਔਰ ਬਾਈ ਮੰਗਲ ਸਿੰਘ, ਕੀ ਹਾਲ ਆ?
ਵਧੀਆ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਭਰਾ? ਠੀਕ ਹੈ। ਐਡਰੈਸ?
ਐਡਰੈਸ ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ। Mobile
mobile number 8728055139।
ਹਾਂਜੀ।
55139।
ਤੇ ਅੱਜ ਫਿਰ ਤਿੰਨ ਆ?
ਤਿੰਨ ਪਸ਼ੂ ਆ, ਦੋ ਗਾਵਾਂ ਤੇ ਇੱਕ ਮੈਂਹ।
ਠੀਕ ਹੈ ਜੀ। ਮੱਝ ਦੀ ਕਿੰਨੀ ਕੀ ਡਿਟੇਲ ਆ, ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਪਾਉਂਦੀ ਰਹੀ ਆ?
ਮੱਝ ਦੂਜੇ ਸੂਏ ਲਾ ਲਓ ਤੇ ਤੀਜੇ ਸੂਏ ਲਾ ਲਓ, ਇੱਥੇ ਹੈਗੀ ਆ।
ਅੱਛਾ, ਤੀਜੇ ਸੂਏ। ਅੱਛਾ,
ਤੇ ਮੱਝ ਬਸ ਇੱਕ ਦੋ ਦਿਨਾਂ ਸੂ ਪੈਣਾ ਬਸ ਦਿਹਾੜੀ ਡੰਗ ਤੱਕ ਹੀ, ਭਾਵੇਂ ਅੱਜ ਰਾਤ ਹੀ ਸੂ ਪਏ।
ਠੀਕ ਆ। ਦੁੱਧ ਕਿੰਨਾ ਜੀ ਫਿਰ?
13-14 ਕਿਲੋ ਚਵਾ ਜਾਊਗੀ ਜਿੰਨਾ ਮਤਲਬ
ਹਨਾ? ਆਹੋ। ਤੇ ਸੂਣ ਚ 4-5 ਦਿਨ ਨਹੀਂ ਸੂੰਦੀ?
ਇੰਨੇ ਕੁ ਵਾਰ ਲੈ ਜਾਣੇ ਇੰਨੇ।
ਹਾਂ, ਖੁੱਲ ਗਈ, ਕਰਾਈਏ ਤੋਰਾ ਤਾਰਾ ਚੈੱਕ। ਲਓ ਭਾਈ ਸੱਜਣੋ, 13 ਕਿਲੋ ਦੁੱਧ ਕਹਿੰਦੇ ਕਿ ਬੜੇ ਦਾਮਦਾਰੀ ਨਾਲ ਜਿਹੜਾ ਚਵਾ ਜੂਗੀ ਤੇ ਸੂਆ ਤੀਜਾ ਸੂਣ ਜਾ ਰਹੀ ਆ। ਬਾਕੀ ਥਣ ਥੁਣ ਤੇ ਫੇਸ ਕੁਆਲਿਟੀ ਬੜੀ ਸੋਹਣੀ ਆ ਤੇ ਪਿੱਠ ਪੂੜਾ ਵੀ ਚੰਗਾ ਮੈਂਹ ਦਾ। ਦਿਨ 5 ਲੈ ਜੇ, 4 ਲੈ ਜੇ, 6 ਲੈ ਜੇ, ਇਹ ਪਰਮਾਤਮਾ ਦੇ ਹੱਥ ਆ ਕਿ ਇੱਕ ਅੱਧਾ ਦਿਨ ਵੱਧ ਘੱਟ ਵੀ ਖੜ ਸਕਦੀ ਆ। ਬਾਕੀ ਹਫ਼ਤਾ ਖੰਡ ਵੀ ਖੜ ਸਕਦੀ, ਕਿਉਂਕਿ ਜੇ ਮੈਂਹ ਬਣੀ ਨਹੀਂ, ਮੈਂਹ ਤੇ ਹੋਰ ਬੜਾ ਬਣਨਾ। ਤੇ ਤੋਰਾ ਤੇ ਹੁਣ ਹੀ ਵੇਖ ਭਲਵਾਨਾਂ ਵਰਗਾ ਦੇਖ ਲਓ, ਪਰ ਹੋਰ ਮੈਂਹ ਬਣ ਗਈ ਤੇ ਫਿਰ ਔਖਾ ਜੂ ਬੈਠਣਾ। ਲੈ ਜੀ, ਵਲੈਤਨ ਗਾਂ ਵਾਲਾ ਚੱਡਾ ਜਿਹੜਾ ਲਾਈ ਬੈਠੀ ਕਰਮਾਂ ਵਾਲੀ। ਲੈ ਜੀ, ਬਾਕੀ ਸੋਹਣਾ ਸਿੰਗ ਮੂੰਹ ਦੀ, ਫੇਸ ਦੀ ਕੁਆਲਿਟੀ ਸੋਹਣੀ। ਲਓ ਜੀ, ਮਗਰੋਂ ਥਣ ਭਾਂਡੇ ਦੀ ਬਣਤਰ ਦੇਖ ਲਓ ਸੱਜਣੋ, ਕਿੱਡੀ ਸੋਹਣੀ ਖੂਬਸੂਰਤ ਲੱਗੀ ਆ। ਐ ਪੂਰੇ ਫੱਟੇ ਲਾਈ ਬੈਠੀ ਆ, ਬਾਹਰ ਨੂੰ ਆਈ ਬੈਠੀ ਗਿੱਠ ਗਿੱਠ ਤੇ ਅਜੇ ਜਿਹੜੇ ਆ ਪੁੜੇ ਪਾੜੇ ਨਹੀਂ ਫਿਸੇ, ਉਹ ਤੁਸੀਂ ਦੇਖ ਸਕਦੇ ਜੇ। ਸਾਨੂੰ ਪੁੜਿਆਂ ਤੇ ਕੋਈ ਵੀ ਨਿਸ਼ਾਨ ਜਿਹੜਾ ਸਾਹਮਣੇ ਨਹੀਂ ਦੀਂਦਾ। ਠੀਕ ਹੈ ਜੀ।
ਤੇ ਲੇਵਾ ਵੇਖ ਲਓ, ਪੂਰਾ ਫੱਟਾ ਲਾਈ ਬੈਠੀ। ਕਿੰਨੇ ਦੀ ਦੇ ਦਈਏ, ਮੁੱਲ ਕੀ ਕਰਦੇ?
ਮੁੱਲ ਇਹਦਾ 70,000 ਆ।
70।
ਤੇ 2000 ਛੋਟ ਕਰ ਦਾਂਗੇ।
ਪੰਜ ਹੀ ਦਈਏ।
ਚੱਲ 5 65 ਦੀ ਦੇ।
ਹਨਾ? ਲਓ ਜੀ, 65,000 ਦੀ ਸਿੱਧੀ ਸੱਜਣੋਂ ਮੱਝ ਮਿਲ ਜੂਗੀ। ਠੀਕ ਆ ਜੀ। ਤੇ ਮੈਂਹ ਚੰਗੀ ਜੀ, ਕਿਉਂਕਿ ਗਾਂਹ ਹੁਣ ਰੇਟ ਵਧਣੇ ਆ, ਘਟਣੇ ਨਹੀਂ ਆ। ਤੇ ਜਿਹੜੀ ਫੇਸ ਸੋਹਣੀ ਆ ਨੂੰ, ਫੇਸ ਕੁਆਲਿਟੀ ਵੀ, ਥਣ ਚੱਡੇ ਦੀ ਬਣਤਰ ਵੀ, 65,000 ਦੀ ਜਿਹੜੀ ਤੁਹਾਨੂੰ ਮੈਂਹ ਮਿਲ ਜੂ। ਤੇ ਦੂਜੇ ਨੰਬਰ ਤੇ ਗਾਂ ਜਿਹੜੀ ਆ ਕ੍ਰੋਸ ਅੰਗ ਜਰਸੀ ਦੇ ਵਿੱਚ ਆ ਗਈ।
ਹਾਂਜੀ।
ਇਹਦਾ ਵੀ ਥਣ ਥੁਣ ਬੜਾ ਸੋਹਣਾ ਲੱਗਾ ਤੇ ਦਿਨ 10 ਦੀ ਅਜੇ ਕੱਚੀ ਆ। ਇਹਨੂੰ ਵੀ ਖੋਲ ਕੇ ਬਾਈ ਮੰਗਲ ਸਿਆਂ। ਲਓ ਜੀ, ਤੇ ਮਗਰੋਂ ਵੀ ਚੰਗੀ ਬਣੀ ਬੁਣੀ ਬਣ ਜਾਣੀ ਆ। ਇਹ 10 ਦਿਨ ਤੇ ਨਹੀਂ ਸੂੰਦੀ, ਇੱਧਰ ਨੂੰ ਲੈ ਜਾਓ।
ਹਾਂਜੀ, ਇੰਨੇ ਲੈ ਗਏ ਨੇ।
ਬਾਕੀ ਕੱਦ ਕਾਠ ਵੀ ਸੋਹਣਾ ਵਹਿੜ ਦਾ। ਲਓ ਜੀ, ਲਓ ਜੀ, 10 ਦਿਨ ਦੀ ਕੱਚੀ ਹੈ। ਲਾਇਓ ਵੀਰ ਜੀ। ਸੂਆ ਦੂਜਾ ਕਹਿਣ ਲੱਗੇ?
ਹਾਂਜੀ, ਦੂਜਾ।
ਠੀਕ ਹੈ ਜੀ। 10 ਦਿਨ ਬਾਕੀ ਰਹਿ ਗਏ ਸੂਣ ਵਿੱਚ ਸੱਜਣੋ, ਤੇ ਦੂਜਾ ਸੂਆ ਦੱਸ ਰਹੇ ਆ। ਕੀਮਤ ਬੜੀ ਇਹਨਾਂ ਦੀ ਜਾਇਜ਼ ਹੁੰਦੀ ਆ, ਤੁਹਾਨੂੰ ਪਹਿਲੋਂ ਦੱਸ ਗਏ। ਤੇ ਕਿੰਨੀ ਫਿਰ ਬਾਈ ਮੰਗਲ ਦੀ ਕੀਮਤ ਕਰਦੇ ਆ?
ਰੇਟ ਇਹਦਾ 30,000 ਹੈ।
ਸਿਰਫ?
ਹਾਂਜੀ।
ਤੇ ਕਿੰਨੇ ਫਿਰ ਘਟਾ ਦਈਏ?
ਦੋ ਛੱਡ ਦਈਏ ਮੈਂ ਨਾ। 28।
ਹੋਰ ਹਜ਼ਾਰ ਛੱਡ ਦਈਏ।
ਚਲੋ 27 ਦੀ ਦੇ ਦਾਂਗੇ।
27 ਦੀ। ਲਓ ਭਾਈ ਸੱਜਣੋ, ਫਿਕਸ 27,000 ਦੀ ਮਿਲ ਜੂਗੀ। ਉਹ ਆ ਗਈ ਸਾਹੀਵਾਲ, ਸੂਈ ਆ।
ਹਾਂਜੀ ਹਾਂਜੀ।
ਇਹਦੀ ਵੱਛੀ ਆ ਉਹ ਜਿਹੜੀ ਸਾਹਮਣੇ, ਉਹ ਸੱਜਣੋ ਵੱਛੀ ਜੀ, ਕਾਲੀ ਜਰਸੀ ਜੀ ਚ ਆ ਜਾਂਦੀ ਆ।
ਹਾਂਜੀ
ਠੀਕ ਹੈ ਜੀ। ਤੇ ਇਹ ਸਾਹੀਵਾਲ ਹਨਾ?
ਹਾਂਜੀ ਹਾਂਜੀ।
ਇਹ ਕਿੰਨਾ ਦੁੱਧ ਆ ਬਾਈ ਮੰਗਲ?
ਇਹਦੇ ਲਈ 5 ਲੀਟਰ ਹੈਗਾ।
5 ਕਿਲੋ ਬੋਲਾ।
ਹਾਂਜੀ।
ਠੀਕ ਹੈ, ਤਾਜੀ ਸੂਈ ਬਿਲਕੁਲ, ਨਾੜੂ ਨਾਲ ਆ ਨਾ ਵੱਛੀ ਦਾ?
ਹਾਂਜੀ, ਨਾਲ ਨਾਲ ਹਲੇ।
ਠੀਕ ਹੈ, ਖੋਲ ਕੇ। 5 ਕਿਲੋ ਬੌਲਾ ਸੱਜਣੋ ਸਾਰਾ। ਇਹ 8 ਕਿਲੋ ਜਿਹੜਾ ਦੁੱਧ ਦੇਣ ਵਾਲੀ ਆ, ਜ਼ਿਆਦਾ ਨਹੀਂ, 8-10 ਕਿਲੋ ਵਾਲੀਆਂ ਹੀ ਹੁੰਦੀਆਂ ਸਾਹੀਵਾਲ ਦੀਆਂ। ਕੱਦ ਮੀਡੀਅਮ ਛੋਟਾ ਜੇ, ਵੀ ਬਾਹਲਾ ਜ਼ਿਆਦਾ ਨਹੀਂ, ਵੱਡਾ ਵੀ। ਠੀਕ ਆ। ਲਓ ਜੀ, ਲਾਇਓ ਇੱਥੇ ਬੰਨ ਲਓ, ਇੱਥੇ ਬੰਨ ਦੋ, ਚੱਲ ਵੱਛੀ ਦੇ ਲਾਗੇ। ਲਓ ਜੀ, ਤੇ ਥਣ ਥੁਣ ਕਿਸ ਤਰ੍ਹਾਂ ਵੀਰ, ਪ੍ਰੋਪਰ ਹੈ ਸਾਰੇ, ਸਹੀ ਆ?
ਨਹੀਂ, ਇੱਕ ਮਗਰ ਥਣ ਨਾ।
ਘੱਟ ਆ, ਇੱਕ ਘੱਟ ਥਣ।
ਮੈਂ ਇੱਕ ਦੋ ਧਾਰੀਆਂ ਹੁੰਦੀਆਂ, ਤਿੰਨ ਵੱਧ ਤੋਂ ਵੱਧ ਇੰਨੀਆਂ ਕੁ।
ਉਹ ਇੱਕ ਥਣ ਚ। ਲਓ, ਤੇ ਤਿਲ ਕਰਕੇ ਲਵੇ ਕੋਈ, ਹਨਾ?
ਹਾਂਜੀ, ਤਿੱਲੜ ਹੀ ਗਿਣੋ। ਹਾਂਜੀ, ਤਿਲ ਕਰਕੇ।
ਹਾਂ, ਨਹੀਂ ਗੱਲ ਦੱਸੀ ਠੀਕ ਹੈ, ਚੰਗੀ ਹੈ ਨਾ।
ਹਾਂਜੀ।
ਤੇ ਇਹਦਾ ਮੁੱਲ ਵੀਰੇ?
ਇਹ 15,000 ਦੀ ਲੈ ਕੇ ਦੇ ਦਾਂਗੇ।
ਸਿਰਫ?
ਹਾਂਜੀ।
ਲਓ ਵੀ ਸੱਜਣੋ, ਇਹ 15,000 ਦੀ ਮਿਲ ਜੂਗੀ। ਤੇ ਆਹ ਵੱਛੀ ਮਗਰ ਨਾੜੂ ਵੇਖ ਲਓ, ਵਾਕਈ ਨਾਲ ਆ, ਉਹਦੀ ਗੱਲ ਕਰੋ। ਤੇ ਤਿੰਨ ਐਨੀਮਲ ਇਹਨਾਂ ਦੇ ਕੋਲ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਓ।
ਇਹ ਵੀਡੀਓ ਵੀ ਹੈਗੀ ਜੇਰ ਦੀ ਪ੍ਰੋਪਰ।
ਠੀਕ ਆ, ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।